ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਬੀਜੀ।
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਫਤਿਹ। ਪੁੱਤ ਜੀ, ਕੀ ਹਾਲ, ਠੀਕ ਜੇ?
ਹਾਂਜੀ ਬੀਜੀ, ਤੁਸੀਂ ਸੁਣਾਓ, ਤੁਹਾਡਾ ਕੀ ਹਾਲ ਹੈ?
ਠੀਕ ਹੈ ਪੁੱਤ, ਚੜ੍ਹਦੀ ਕਲਾ, ਕਿਰਪਾ ਮਹਾਰਾਜ ਦੀ।
ਹਾਂਜੀ ਬੀਜੀ, ਉਹ ਤੁਸੀਂ ਦੱਸਦੇ ਸੀਗੇ ਕਿ ਪੁਰਾਣੇ ਸਮਿਆਂ 'ਚ ਬੱਚਿਆਂ ਨੂੰ ਕੌੜ ਖਵਾਉਂਦੇ ਸੀਗੇ, ਤੇ ਉਹ ਕੌੜ ਕੀ ਹੁੰਦੀ ਸੀ ਤੇ ਉਹਦਾ ਕੀ ਮਤਲਬ ਸੀ?
ਕੌੜ ਦਾ ਇਹ ਮਤਲਬ ਹੁੰਦਾ ਵੀ ਬੱਚੇ ਤੇ ਡਾਕਟਰ ਦੇ ਤੇ ਖੜੀਦੇ ਨਹੀਂ ਸੀ ਤੇ
ਅੱਛਾ।
ਉਹ ਜਿਹੜੀ ਹੁੰਦੀ ਸੀ ਨਾ ਨਿੰਮ, ਨਿੰਮਾਂ ਤਾਂ ਹੁਣ ਵੀ ਹੈਗੀਆਂ, ਨਿੰਮ ਅਜੇ ਵੀ ਹੈਗੀ ਨਿੰਮ।
ਹੂੰ।
ਜਿਹੜੀ ਨਿੰਮ ਦੇ ਪੱਤੇ ਤੋੜ ਕੇ ਨਾ ਤੇ ਉਹਨੂੰ ਨੂੰ ਕੁੱਟ ਲਈਦਾ ਸੀ।
ਅੱਛਾ।
ਕੁੱਟ ਕੇ ਤੇ ਪਕੌੜਿਆਂ ਨੂੰ ਐਡਾ ਕੁ ਪਕੌੜਾ ਜਿਹਾ, ਭੱਲਾ ਜਿਹਾ ਬਣਾ ਲਈਦਾ ਸੀ ਤੇ ਕੌਲੀ ਇੱਕ ਘਿਓ ਦੀ ਧਰ ਲਈਦੀ ਸੀ ਗਰਮ, ਤੇ ਉਹ ਭੱਲਾ ਜਿਹਾ ਬਣਾ ਕੇ ਤੇ ਘਿਓ ਦੇ ਵਿੱਚ ਸੁੱਟ ਦਈਦਾ ਸੀ।
ਅੱਛਾ। ਅੱਛਾ।
ਉਹਦੇ ਐ ਤਲ ਤਲ ਕੇ ਤੇ ਰੁੜ ਜਾਂਦਾ ਜਾਂ ਜਦੋਂ ਤੇ ਬਰਾਊਨ ਜਿਹੇ ਰੰਗ ਦਾ ਹੋ ਜਾਂਦਾ ਨਾ, ਫਿਰ ਉਹਨੂੰ ਉਹ ਜਿਹੜੀ ਨਿੰਮ ਸ ਭੱਲਾ ਜਿਹਾ ਉਹ ਬਾਹਰ ਕੱਢ ਲਈਦਾ ਸੀ। ਬਾਹਰ ਕੱਢ ਕੇ ਤੇ ਉਹਨੂੰ ਘਿਓ ਦੇ ਵਿੱਚ, ਘਿਓ ਨੂੰ ਕੌਲੀ ਭਾਂਡੇ 'ਚ, ਕਿਸੇ 'ਚ ਭਾਂਡੇ 'ਚ ਪੁਣ ਲੈਣਾ।
ਅੱਛਾ।
ਪੁਣ ਲੈਣਾ ਤੇ ਉਹ ਫਿਰ ਜਦੋਂ ਕੋਸਾ ਜਿਹਾ ਕਰਕੇ ਠੰਡਾ ਜਿਹਾ ਹੋ ਹੋ ਜਾਣਾ, ਜੇ ਠੰਡਾ ਘਿਓ ਹੋ ਜਾਣਾ, ਫਿਰ ਇਹਨਾਂ ਨੂੰ ਸਵੇਰੇ ਉੱਠਦੇ ਬੱਚਿਆਂ ਨੂੰ ਨਾ ਉਹ ਘਿਓ ਦੇ ਦੋ ਦੋ ਚਮਚੇ ਜਾਂ ਚਮਚਾ ਚਮਚਾ ਇਹਨਾਂ ਨੂੰ ਦੇ ਦੇਈਦਾ ਤੇ ਕੌੜਾ ਬਹੁਤ ਘਿਓ ਹੁੰਦਾ ਸੀ। ਇਹਨਾਂ ਦੇ ਬੱਚਿਆਂ ਨੇ ਨੱਕ ਫੜ ਲੈਣੇ ਤੇ ਘਿਓ ਪਾ ਦੇਣਾ ਤੇ ਫਿਰ ਇਹਨਾਂ ਅੰਦਰ ਲੰਘਾ ਲੈਣਾ ਤੇ ਮਗਰੋਂ ਇਹਨਾਂ ਨੂੰ ਚੂਰੀ ਕੁੱਟ ਕੇ ਲਾਗੇ ਰੱਖੀ ਹੁੰਦੀ ਸੀ।
ਅੱਛਾ।
ਚੂਰੀ ਕੁੱਟ ਘਿਓ ਪਾ ਕੇ ਤੇ ਮਿੱਠਾ ਮਾਸਾ ਪਾ ਕੇ ਚੂਰੀ ਕੁੱਟ ਕੇ ਰੋਟੀ ਦੀ ਤੇ ਲਾਗੇ ਰੱਖੀ ਹੁੰਦੀ। ਫਿਰ ਉਹਨਾਂ ਨੂੰ ਮਗਰੋਂ ਛੇਤੀ ਨਾਲ ਜਿਹੜੀ ਚੂਰੀ ਖਵਾ ਦੇਈਦੀ, ਮੂੰਹ ਕੌੜਾ ਹੀ ਬਹੁਤ ਹੁੰਦਾ ਸੀ ਘਿਓ, ਤੇ ਫਿਰ ਚੂਰੀ ਜਿਹੜੀ ਘਿਓ ਥੱਲੇ ਲੈ ਜਾਂਦੀ ਹੁੰਦੀ ਸੀ।
ਹੂੰ।
ਫਿਰ ਬੱਚੇ ਦਾ ਮੂੰਹ ਦਾ ਸਵਾਦ ਹੋ ਜਾਂਦਾ ਸੀ। ਤੇ ਇਹਦਾ ਮਤਲਬ ਇਹ ਆ, ਨਾ ਤੇ ਬੱਚੇ ਦੀਆਂ ਅੱਖਾਂ ਦੁਖਣੇ ਆਉਂਦੀਆਂ ਸੀ ਤੇ ਨਾ ਬੱਚੇ ਨੂੰ ਫਿੰਸੀਆਂ ਫੋੜਾ ਕੋਈ ਨਿਕਲਦਾ ਸੀ ਤੇ ਨਾ ਬੱਚੇ ਨੂੰ ਖਾਰਸੀ ਹੁੰਦੀ ਸੀ।
ਹੂੰ ਹੂੰ ਹੂੰ। ਹੂੰ।
ਬੱਚਾ ਬਿਲਕੁਲ ਤੰਦਰੁਸਤ ਰਹਿੰਦਾ ਸੀ ਤੇ ਬੱਚੇ ਨੂੰ ਡਾਕਟਰ ਦੇ ਖੜੀ ਦੇ ਇਹ ਖੜੀਦਾ ਨਹੀਂ ਸੀ ਬੱਚੇ ਨੂੰ ਡਾਕਟਰ ਦੇ।
ਅੱਛਾ। ਅੱਛਾ। ਅੱਛਾ।
ਆਹ ਦਵਾਈ ਆਹ ਦਵਾਈ ਹੁੰਦੀ ਸੀ।
ਅੱਛਾ।
ਸਿਰਫ ਇੱਕ ਲਾਈ ਦੀ ਤੇ ਇੱਕ ਗਰਾਈਵੇਟਰ ਹੁੰਦਾ ਸੀ, ਉਹ ਜਿੱਦਾਂ ਬੱਚਾ ਕਰਦਾ ਸੀ ਨਾ, ਗਰਾਈਵੇਟਰ ਲਾਈਦਾ ਹੁੰਦਾ ਸੀ ਬੱਚੇ ਨੂੰ, ਪਿਆਈਦਾ ਸੀ ਬਸ। ਹੋਰ ਕੁਛ ਕਦੀ ਦਿੱਤਾ ਨੀ ਦਵਾਈ ਵੀ ਇਹਨਾਂ ਨੂੰ ਡਾਕਟਰ ਦੇ ਲੈ ਜਾਓ, ਇਹਨਾਂ ਨੂੰ ਆਹ ਕਰ ਲਓ। ਘਿਓ ਜਿਹੜਾ ਇੰਨੀ ਇਹ ਕੌੜ ਜਿਹੜੀ ਨਾ, ਇੰਨਾ ਕੁਛ ਸਰੀਰ ਦਾ ਬੱਚੇ ਦਾ ਸਵਾਰਦਾ। ਇਹ ਨਹੀਂ ਵੀ ਉਦੋਂ ਹੀ ਫਿਮਣੀ ਫੋੜਾ ਨਿਕਲਣਾ ਵਾ, ਸਾਰੀ ਉਮਰ ਨਹੀਂ ਨਿਕਲਣਾ ਨਾ।
ਹੂੰ। ਅੱਛਾ। ਫਿਰ ਆਪਣੇ ਬੱਚਿਆਂ ਨੂੰ ਬਣਾ ਕੇ ਖਵਾਈਏ ਕਿ?
ਇਹਨਾਂ ਆਪਣੇ ਤਾਂ ਮੈਂ ਖਵਾਈ ਆ ਤੇ ਹੁਣ
ਅੱਛਾ, ਨਹੀਂ ਇੱਧਰ ਹੁਣ ਆਪਣਿਆਂ ਨੂੰ ਟਿੱਕਿਆਂ ਨੂੰ।
ਇਹ ਹੁਣ ਵੱਡੇ ਪਤਾ ਲੈਣ ਕੇ ਨਾ ਲੈਣ।
ਇਹਨਾਂ ਦਾ ਵੀ ਨਾਕਾ ਘੁੱਟ ਘੱਟ ਕੇ ਖਵਾ ਦਾਂਗੇ ਕਿ।
ਉਹ ਇਹਨਾਂ ਨੂੰ ਆਹੋ, ਇਹਨਾਂ ਨੂੰ ਵੀ ਖਵਾ ਦਿੰਦੇ ਇਹਨਾਂ ਨਹੀਂ, ਇਹਨਾਂ ਨੂੰ ਨਾ, ਇਹਨਾਂ ਨੂੰ ਚਾਸਕੂ ਖਵਾਉਂਦੇ ਆ।
ਅੱਛਾ।
ਉਹਦਾ ਚਾਸਕੂ ਹੈ ਨਾ, ਉਹ ਬੱਚਿਆਂ ਹੁਣ ਵੱਡੇ ਹੋ ਕੇ ਉਹਨਾਂ ਨੂੰ ਚਾਸਕੂ ਖਵਾਉਂਦੇ ਆ। ਉਹ ਛੋਟੇ ਬੱਚੇ ਜਦੋਂ ਹੁੰਦੇ ਨੇ ਤਿੰਨ ਚਾਰ ਸਾਲ ਦੇ, ਉਦੋਂ ਉਹਨਾਂ ਨੂੰ ਪਤਾ ਨਹੀਂ, ਉਦੋਂ ਨੱਕ ਘੁੱਟਿਆ ਤੇ ਘਿਓ ਅੰਦਰ ਚਲੇ ਗਿਆ।
ਅੱਛਾ।
ਤੇ ਹੁਣ ਤੇ ਬੱਚੇ ਕਾਬੂ ਨਹੀਂ ਆਉਂਦੇ ਵੱਡੇ ਵੱਡੇ।
ਅੱਛਾ।
ਤੇ ਉਹ ਜਿਹੜਾ ਚਾਸਕੂ ਹੁੰਦਾ ਵਾ ਨਾ, ਉਹ ਵੀ ਬਹੁਤ ਕੌੜਾ ਹੁੰਦਾ। ਫਿੰਸੀ ਫੋੜਾ ਉਹਦੇ ਨਾਲ ਵੀ ਨਿਕਲਦਾ ਨਹੀਂ। ਉਹਨੂੰ ਕਈਆਂ ਮੈਂ ਗੱਲ ਕਰਾਂ ਨਾ, ਕਈ ਨਾ ਚਾਸਕੂ ਕੀ ਹੁੰਦਾ ਵਾ?
ਹੂੰ। ਹੂੰ। ਹਾਂ।
ਚਾਸਕੂ ਬਣਾਈਦਾ ਸੀ ਹੋਲੀਆਂ ਦੇ ਵਿੱਚ।
ਅੱਛਾ।
ਤੇ ਹੁਣ ਤੇ ਆਪਾਂ ਜਦੋਂ ਮਰਜ਼ੀ ਬਣਾ ਲਈ, ਕੋਈ ਗੱਲ ਨਹੀਂ ਹੈਗੀ। ਉਹ ਬਣਾਉਣਾ, ਉਹਦੇ ਨਾਲ ਵੀ ਨਹੀਂ ਫਿੰਸੀ ਫੋੜਾ ਖਾਰਸ ਸਰੀਰ ਤੇ ਉਹਦੇ ਨਾਲ ਵੀ ਕੁਛ ਨਹੀਂ ਹੁੰਦਾ। ਉਹ ਚਾਸਕੂ ਲੈਣਾ ਵਾ ਪਹਿਲਾਂ, ਜੇ ਤਾਂ ਸਬੂਤਾ ਲਈਏ ਤਾਂ ਉਹਨੂੰ ਆਪਾਂ ਚੱਕੀ ਨਾਲ ਪੀਂਹਦੇ ਹੁੰਦੇ ਹਾਂ।
ਹੂੰ।
ਉਹਨੂੰ ਕਣਕ ਵਿੱਚ ਪਾਉਣੀ ਭੁੰਨ ਕੇ, ਚਾਸਕੂ ਪਾਉਣਾ, ਉਹਨੂੰ ਚੱਕੀ ਦੇ ਨਾਲ ਪੀਹ ਕੇ ਲਿਆਉਣਾ ਆਟਾ, ਦੋਵੇਂ ਚੀਜ਼ਾਂ ਪੀਹਣੀਆਂ, ਫਿਰ ਘਿਓ ਗਰਮ ਧਰਨਾ ਵਾ, ਲਾਗੇ ਸਮਾਨ ਕੁੱਟਣਾ, ਜਵੈਣ, ਸੁੰਢ, ਮਗਜ਼, ਮੇਵੇ, ਬਦਾਮ, ਕਾਜੂ, ਸਾਰਾ ਸਮਾਨ ਕੁੱਟ ਕੇ ਤੇ ਲਾਗੇ ਰੱਖ ਲੈਣਾ ਵਾ।
ਅੱਛਾ। ਹੂੰ। ਹੂੰ। ਹੂੰ।
ਉਹ ਫਿਰ ਜਦੋਂ ਆ ਪੀਹ ਕੇ ਆਟਾ ਲਿਆਉਣਾ, ਪੀਹ ਕੇ ਉਹਨੂੰ ਛਾਣ ਲੈਣਾ, ਛਾਣਨੀ ਛਾਣ ਕੇ ਤੇ ਘਿਓ ਗਰਮ ਕਰ ਲੈਣਾ।
ਅੱਛਾ।
ਜਿੰਨੇ ਕੁ ਹਿਸਾਬ ਨਾਲ, ਜੇ ਤੇ ਕਿੱਲੋ ਸਮਾਨ ਬਣ ਗਿਆ ਆਟਾ, ਤੇ ਕਿੱਲੋ ਡੇਢ ਕਿੱਲੋ ਵਿੱਚ ਘਿਓ ਪੈ ਜਾਂਦਾ ਸੀ।
ਅੱਛਾ।
ਕਿ ਤੇ ਕਈ ਵਾਰ ਦੋ ਦੋ ਕਿੱਲੋ ਹੀ ਪੈ ਜਾਂਦਾ, ਕਿਉਂ ਜਿਹੜਾ ਚਾਸਕੂ ਖੁਸ਼ਕ ਹੁੰਦਾ, ਘਿਓ 'ਚ ਜ਼ਿਆਦਾ ਪੈਂਦਾ।
ਅੱਛਾ।
ਉਹਨੂੰ ਫਿਰ ਜਦੋਂ ਘਿਓ ਧਰ ਲਿਆ, ਵਿੱਚ ਉਹ ਆਟਾ ਪਾ ਤਾ, ਵਿੱਚੇ ਮਿੱਠਾ ਪਾ ਤਾ ਵਾ। ਮਿੱਠਾ ਵੀ ਇੰਨਾ ਪਾਉਣਾ ਵੀ ਦੇ ਕਿੱਲੋ ਆਟਾ ਵਾ ਤੇ ਅੱਧਾ ਕਿੱਲੋ ਖੰਡ ਪਾਉਣੀ ਆ।
ਹੂੰ।
ਅੱਧ ਵੀ ਮਿੱਠਾ ਅੱਧ ਅੱਧ 'ਚ ਪਾਇਆ ਕਰਨਾ, ਅੱਧ ਵਿੱਚ ਵੀ।
ਅੱਛਾ।
ਤੇ ਮੁੜ ਕੇ ਜੇ ਕੁੱਟਿਆ ਦੇ ਸਮਾਨ, ਬਦਾਮ ਸਾਰਾ ਰਲਿਆ ਸਮਾਨ, ਉਹ ਜਿਹੜੀ ਥਾਲੀ ਭਰੀ ਹੋਣੀ ਉਹ ਵਿੱਚ ਪਾ ਦੇਣੀ। ਮੁੜ ਕੇ ਪਾ ਕੇ ਤੈਨੂੰ ਸਾਰੇ ਰਲਾ ਲੈਣੀ ਤੇ ਪੰਜੀਰੀ ਜਿੱਦਾਂ ਬਣ ਜਾਂਦੀ।
ਅੱਛਾ।
ਤੇ ਉਹਨੂੰ ਭਾਵੇਂ ਪੀਸ ਬਣਾ ਲਓ ਪਾ ਕੇ ਥਾ ਟਰੇਅ ਦੇ 'ਚ, ਤੇ ਭਾਵੇਂ ਪਿੰਨੀਆਂ ਬਣਾ ਲਓ।
ਹੂੰ ਹੂੰ ਹੂੰ।
ਉਹ ਫਿਰ ਸਵੇਰੇ ਜਿਹੜੀਆਂ ਚਾਸਕੂ ਆ ਨਾ, ਉਹ ਫਿਰ ਸਵੇਰੇ ਚਾਹ ਦੇ ਨਾਲ ਬੱਚੇ ਖਾ ਲੈਂਦੇ ਸੀ।
ਹੂੰ। ਅੱਛਾ।
ਦੁੱਧ ਨਾਲ ਖਾ, ਜਿਹੜਾ ਦੁੱਧ ਪੀਂਦਾ ਉਹਨੇ ਦੁੱਧ ਨਾਲ ਉਹ ਲੈ ਲੈਣੇ, ਜਿਹਨੇ ਚਾਹ ਪੀਣੀ ਚਾਹ ਨਾਲ ਲੈ ਲੈਣਾ। ਉਹ ਸਵੇਰੇ ਉਹਨਾਂ ਇਹ ਕੁਝ ਖਾ ਕੇ ਤੇ ਮੁੜ ਕੇ ਬਾਰਾਂ ਵਜੇ ਤੱਕ ਭੁੱਖ ਨਹੀਂ ਲੱਗਦੀ। ਫਿਰ ਉਹ ਬਾਅਦ 'ਚ ਰੋਟੀ ਸਬਜ਼ੀ ਬਣਨੀ, ਰੋਟੀਆਂ ਪਕਾਉਣੀਆਂ। ਜਿਹਨੇ ਪਰੌਂਠੀ ਆ ਉਹਨੇ ਪਰੌਂਠੀ ਖਾ ਲਓ, ਜਿਹਨੇ ਰੋਟੀ ਖਾ ਰੋਟੀ ਖਾ ਲਓ, ਸਬਜ਼ੀ ਬਣ ਜਾਣੀ। ਫਿਰ ਉਹਨਾਂ ਦਾ ਭੁੱਖ ਭੱਖ ਲੱਗ, ਫਿਰ ਉਦੋਂ ਸਵਾਦ ਨਾਲ ਫਿਰ ਐਂ ਵਧੀਆ ਬਹਿ ਕੇ ਰੋਟੀਆਂ ਦੋ ਤਿੰਨ ਬਹਿ ਕੇ ਖਾਣੀਆਂ, ਭੁੱਖ ਜੂ ਲੱਗ ਜਾਂਦੀ। ਇਹ ਨਹੀਂ ਵੀ ਹੁਣ ਆਹ ਵੀ ਮੂੰਹ 'ਚ ਪਾ ਲਓ, ਆਹ ਵੀ ਮੂੰਹ 'ਚ ਪਾ ਲਓ, ਨਹੀਂ।
ਹੂੰ।
ਜਿਹੜੀ ਚੀਜ਼ ਖਾਂਦੇ ਉਹ ਨਿੱਗਰ ਚੀਜ਼ ਹੁੰਦੀ ਸੀ। ਨਿੱਗਰ ਸੀ ਚੀਜ਼ ਤੇ ਬੰਦੇ ਦੇ ਸਰੀਰ ਜਿਹੜਾ ਨਿੱਗਰ ਰਹਿੰਦਾ ਸੀ। ਇਹ ਹੁਣ ਮਾੜੀ ਮੋਟੀ ਚੀਜ਼ਾਂ ਖਾ ਕੇ ਕੋਈ ਖਾ ਖਾਣਾ ਥੋੜ੍ਹਾ ਵਾ ਇਹ।
ਹੂੰ।
ਖਾਣੇ ਤੇ ਉਹੀ ਸੀ ਜਿਹੜੀ ਘਿਓ ਦੀਆਂ ਚੀਜ਼ਾਂ ਬਣਦੀਆਂ ਸੀ, ਤੇ ਮੁੜ ਕੇ ਆਪਣਾ ਖਾ ਕੇ ਤੇ ਨਿਆਣੇ ਨੱਠ ਭੱਜ ਕੇ ਤੇ ਪਸੀਨਾ ਮੁੜਕਾ ਮੁੜਕਾ ਚਵਾ ਚੁ ਕੇ ਆ ਜਾਂਦੇ ਹੁੰਦੇ ਸੀ, ਤੇ ਉਹ ਸਰੀਰ ਬੱਚੇ ਦਾ ਐ ਹੌਲਾ ਫੁੱਲ ਹੋ ਜਾਂਦਾ ਹੁੰਦਾ।
ਹੂੰ।
ਉਹਦੇ ਨਾਲ ਵੀ ਕੋਈ ਫਿੰਮਣੀ ਨਹੀਂ, ਕੋਈ ਫਿੰਸੀ ਨਹੀਂ, ਕੋਈ ਖਾਰਸ਼ ਨਹੀਂ, ਕੁਛ ਨਹੀਂ ਨਿਕਲਦਾ।
ਹੂੰ।
ਅਤੇ ਉਹ ਚਾਸਕੂ ਵੀ ਇਸ ਕੰਮ ਵਾਸਤੇ ਹੁੰਦਾ ਸੀ।
ਅੱਛਾ। ਅੱਛਾ।